ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਵਧੀਆ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਜੋ ਕਿ ਆਉਣ ਵਾਲੀ ਸਾਡੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ WhatsApp message ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਵਾਉਣਾ ਹੈ ਜੀ। ਪਰਿਵਾਰ ਦੇ ਨੰਬਰ ਨਾਲ ਦਿੱਤੇ ਗਏ ਹੁੰਦੇ ਨੇ, ਤੁਸੀਂ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਏ, ਕਾਸਟ ਇਹਨਾਂ ਦੀ ਜੱਟ ਸਿੱਖ ਏ ਜੀ, ਡਿਸਟ੍ਰਿਕਟ ਮੋਹਾਲੀ ਏ, ਹਾਈਟ 5 ਫੁੱਟ 8 ਇੰਚ ਏ ਜੀ। ਨੋ ਡਿਮਾਂਡ, ਇਹਨਾਂ ਦੀ ਕੋਈ ਡਿਮਾਂਡ ਨਹੀਂ ਜੀ। ਡਿਵੋਰਸ ਏ, ਨੋ ਚਾਈਲਡ ਤੇ ਦੋ ਇਹਨਾਂ ਦੀਆਂ ਸਿਸਟਰ ਨੇ ਜੀ, ਮੈਰਿਡ ਨੇ, ਇੱਕ ਸਿਸਟਰ ਨਿਊਜ਼ੀਲੈਂਡ PR ਨੇ। ਨੋ ਫਾਦਰ, ਮਦਰ ਹਾਊਸ ਵਾਈਫ ਨੇ ਜੀ। ਫਾਦਰ ਹੈਗੇ ਨਹੀਂ, ਮਦਰ ਹਾਊਸ ਵਾਈਫ ਨੇ। ਸਟੱਡੀ ਪਲੱਸ 2 ਕੀਤੀ ਹੈ ਜੀ, ਆਸਟ੍ਰੇਲੀਆ ਆਟੋਮੋਟਿਵ ਕੀਤੀ ਹੋਈ ਹੈ। ਬਰਥ ਇਹਨਾਂ ਦਾ 30 ਮਾਰਚ 1988 ਹੈ ਜੀ। 7 ਕਿੱਲੇ ਜ਼ਮੀਨ ਹੈ ਤੇ ਵਧੀਆ ਘਰ ਹੈ ਜੀ, ਸੋਹਣਾ ਘਰ ਬਣਾਇਆ ਹੋਇਆ ਹੈ ਜੀ। ਤੇ ਇਹਨਾਂ ਨੂੰ ਜ਼ਰੂਰਤ ਹੈ ਵਧੀਆ ਗਰਲ ਦੀ ਤੇ ਡਿਵੋਰਸ ਹੋਵੇ ਭਾਵੇਂ ਤੇ ਪਰ ਬੱਚਾ ਨਾ ਹੋਵੇ, ਵਧੀਆ ਪੜ੍ਹੀ ਲਿਖੀ ਕੁੜੀ ਦੀ ਇਹਨਾਂ ਨੂੰ ਜ਼ਰੂਰਤ ਹੈ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਜੇ ਤੁਹਾਨੂੰ ਇਹ ਰਿਸ਼ਤਾ ਸਹੀ ਲੱਗਦਾ ਹੈ ਜੀ, ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਏ, ਪਤਾ ਮੋਗਾ ਏਰੀਆ, ਜਨਮ 14/11/1996, ਇਕਲੌਤਾ ਲੜਕਾ ਹੈ ਜੀ। ਜਾਤ ਇਹਨਾਂ ਦੀ ਜੱਟ ਸਿੱਖ ਏ ਜੀ, ਗੋਤ ਢਿੱਲੋਂ ਏ, ਕੱਦ 5 ਫੁੱਟ 10 ਇੰਚ, ਕੰਮ ਏ ਜੀ ਆਸਟ੍ਰੇਲੀਆ PR ਨੇ। ਪਿਤਾ ਸੈਂਟਰਲ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ ਨੇ ਜੀ, ਮਾਤਾ ਹਾਊਸ ਵਾਈਫ ਨੇ। ਇਹਨਾਂ ਨੂੰ ਜ਼ਰੂਰਤ ਏ ਜੀ ਲੜਕੀ ਪੜ੍ਹੀ ਲਿਖੀ ਹੋਵੇ ਤੇ ਨਰਸਿੰਗ ਨੂੰ ਪਹਿਲ ਏ ਜੀ। ਨਾਲ ਹੀ ਹੇਠਾਂ ਇਹਨਾਂ ਦਾ ਵੀ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਤੁਸੀਂ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਲੜਕੀ ਦਾ ਹੈ ਜੀ। ਵੈਰੀ ਬਿਊਟੀਫੁਲ ਗਰਲ ਹੈ ਜੀ, ਐਸਸੀ ਕਾਸਟ ਹੈ, ਨਰਸ ਹੈ ਜੀ ਇਨ ਸਾਈਪ੍ਰੈਸ ਦੇ ਵਿੱਚ। ਡੀਓਬੀ ਇਹਨਾਂ ਦਾ 17/5/95, ਜੀਐਨਐਮ ਨਰਸਿੰਗ ਦੀ ਕੀਤੀ ਹੋਈ ਹੈ ਜੀ। ਹਾਈਟ 5 ਫੁੱਟ 1 ਇੰਚ, ਹੁਸ਼ਿਆਰਪੁਰ ਏਰੀਏ ਤੋਂ ਬਿਲੋਂਗ ਕਰਦੇ ਆ ਜੀ। ਇਹਨਾਂ ਨੂੰ ਜ਼ਰੂਰਤ ਹੈ ਜੀ ਪੀਆਰ ਮੁੰਡਾ ਹੋਵੇ, ਜਾਂ ਤਾਂ ਕੈਨੇਡਾ, USA ਜਾਂ ਫਿਰ ਯੂਰਪ ਕੰਟਰੀ ਦੇ ਵਿੱਚ। ਤੇ ਇਹਨਾਂ ਦਾ ਵੀ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਵੀ ਲੜਕੀ ਦਾ ਹੀ ਹੈ ਜੀ। ਮਹਿਰਾ ਗਰਲ, ਸਿੱਖ ਗਰਲ ਹੈ ਜੀ। DOB 16/6/1994, height 5 ਫੁੱਟ 5 ਇੰਚ ਹੈ ਜੀ। ਸਟੱਡੀ MA ਕੀਤੀ ਹੋਈ ਹੈ with computer course 1 year the. Now is working on reception ਤੇ ਇਹ ਕੰਮ ਕਰਦੇ ਆ ਜੀ। ਇਹਨਾਂ ਨੂੰ ਜ਼ਰੂਰਤ ਹੈ NRI boy ਦੀ। ਇਹ ਖੰਨਾ ਲੁਧਿਆਣਾ ਏਰੀਏ ਤੋਂ ਬਿਲੋਂਗ ਕਰਦੇ ਆ ਜੀ। ਨਾਲ ਹੇਠਾਂ ਦੋ ਮੋਬਾਈਲ ਨੰਬਰ ਇਹਨਾਂ ਦੇ ਦਿੱਤੇ ਗਏ ਆ ਜੀ। ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ, ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ ਤਾਂ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕੀ ਏ, ਕੈਨੇਡਾ ਵਰਕ ਪਰਮਿਟ ਏ। ਜਨਮ ਮਿਤੀ 9/1/2003 ਏ ਜੀ। ਕੱਦ 5 ਫੁੱਟ 5 ਇੰਚ ਏ। ਕੈਨੇਡਾ ਵਿੱਚ PR ਲੜਕਾ ਚਾਹੀਦਾ ਹੈ। ਲੁਧਿਆਣਾ ਏਰੀਏ ਤੋਂ ਬਿਲੋਂਗ ਕਰਦੇ ਆ ਜੀ। ਇਹਨਾਂ ਦਾ ਮੋਬਾਈਲ ਨੰਬਰ ਵੀ ਦਿੱਤਾ ਗਿਆ ਹੈ ਜੀ। ਪਰਿਵਾਰ ਦੇ ਨਾਲ ਤੁਸੀਂ ਡਾਇਰੈਕਟ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ ਏ, ਸੈਂਟਰ ਗੌਰਮੈਂਟ ਜੌਬ ਕਰਦੇ ਆ ਜੀ, ਨਰਸਿੰਗ ਆਫੀਸਰ। 1997 ਦਾ ਇਹਨਾਂ ਦਾ ਜਨਮ ਹੈ ਜੀ। 5 ਫੁੱਟ 4 ਇੰਚ ਹਾਈਟ ਏ। BSc nursing ਕੀਤੀ ਹੋਈ ਹੈ ਜੀ। ਇੱਕ ਬ੍ਰਦਰ ਏ, ਉਹ ਵੀ ਗੌਰਮੈਂਟ ਜੌਬ ਕਰਦੇ ਆ। ਫਾਦਰ ਸਾਹਿਬ ਇਹਨਾਂ ਦੇ ਸੈਂਟਰ ਗੌਰਮੈਂਟ ਜੌਬ ਕਰਦੇ ਆ ਜੀ ਤੇ ਮਦਰ ਹਾਊਸ ਵਾਈਫ ਨੇ। ਪਠਾਨਕੋਟ ਤੋਂ ਹੀ ਬਿਲੋਂਗ ਕਰਦੇ ਆ ਜੀ। ਤੇ ਇਹਨਾਂ ਨੂੰ ਜ਼ਰੂਰਤ ਏ ਏਮਸ ਹਸਪੀਟਲ ਦੇ ਵਿੱਚ ਜੌਬ ਕਰਦਾ ਹੋਵੇ ਮੁੰਡਾ ਜਾਂ ਫਿਰ ਸੈਂਟਰ ਗੌਰਮੈਂਟ ਜੌਬ ਤੇ ਹੋਵੇ, army, RPF, railway, air force ਜਾਂ ਫਿਰ CISF ਦੇ ਵਿੱਚ ਹੋਵੇ। ਇਹਨਾਂ ਦੇ ਵੀ ਹੇਠਾਂ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਜੇ ਤੁਹਾਨੂੰ ਰਿਸ਼ਤਾ ਸਹੀ ਲੱਗੇ ਤੇ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰੋ ਤੇ ਵਧੇਰੇ ਜਾਣਕਾਰੀ ਵੀ ਲਓ ਜੀ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਜੀ, ਤੁਸੀਂ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਫੋਨ ਲਗਾ ਕੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਆਪਣੀ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਐਡ ਲਗਵਾ ਸਕਦੇ ਹੋ ਜੀ, ਡਾਟਾ ਭੇਜ ਕੇ, ਮੈਸੇਜ ਕਰਕੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।